ਹੁਣ ਛੋਟੇ-ਮੋਟੇ ਕਰਜ਼ੇ ਲੈਣ ਦੇ ਲਈ ਬੈਂਕਾਂ ਦੇ ਚੱਕਰ ਕੱਟਣ ਦੀ ਜ਼ਰੂਰਤ ਨਹੀਂ ਰਹਿਣੀ। ਇਸ ਗੱਲ ਦਾ ਪ੍ਰਗਟਾਵਾ RBI ਦੇ ਗਵਰਨਰ ਸ਼ਕਤੀਕਾਂਤਾ ਦਾਸ ਨੇ ਕੀਤਾ ਹੈ। UPI ਨੇ ਸਾਡੀ ਜ਼ਿੰਦਗੀ ਕਿੰਨੀ ਸੌਖੀ ਕਰ ਦਿੱਤੀ ਹੈ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅੱਜ ਦੇ ਟਾਈਮ ਦੇ ਉੱਪਰ ਜੇ ਛੋਟੀ-ਮੋਟੀ ਪੇਮੈਂਟ ਵੀ ਕਰਨੀ ਹੈ, ਕੋਈ ਬਿਸਕੁਟ ਦਾ ਪੈਕਟ ਖਰੀਦਣਾ, ਕੋਈ ਕੁਰਕੁਰੇ ਖਰੀਦਣੇ ਨੇ, ਜਾਂ ਤੁਸੀਂ ਨੇ ਰਿਕਸ਼ੇ ਵਾਲੇ ਨੂੰ ਪੇਮੈਂਟ ਕਰਨੀ ਹੈ, ਜਾਂ ਸਬਜ਼ੀ ਖਰੀਦਣੀ ਹੈ, ਜਾਂ ਤੁਸੀਂ ਨੇ ਕਿਸੇ ਨੂੰ ਵੱਡੀ ਪੇਮੈਂਟ ਕਰਨੀ ਹੈ, 10,000, 20,000, 15,000, 50,000 ਰੁਪਏ ਦੀ ਤੁਸੀਂ ਪੇਮੈਂਟ ਕਰਨੀ ਹੈ, ਤਾਂ ਤੁਸੀਂ ਇੱਕ ਮੋਬਾਈਲ ਚੱਕਦੇ ਹੋ, ਉਸ ਦੇ ਉੱਤੇ ਕੁਝ ਕਲਿੱਕ ਕਰਦੇ ਹੋ ਜਾਂ QR code ਨੂੰ ਸਕੈਨ ਕਰਦੇ ਹੋ ਤੇ ਤੁਹਾਡੀ ਪੇਮੈਂਟ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਹੁਣ ULI ਇੱਕ ਵੱਡੀ ਕ੍ਰਾਂਤੀ ਲੈ ਕੇ ਆਏਗਾ ਦੇਸ਼ ਦੇ ਵਿੱਚ। ਇਸ ਗੱਲ ਦਾ ਦਾਅਵਾ ਕੀਤਾ ਹੈ ਸ਼ਕਤੀਕਾਂਤਾ ਦਾਸ ਨੇ, ਜੋ ਕਿ ਗਵਰਨਰ ਨੇ RBI ਦੇ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ULI ਆਉਣ ਤੋਂ ਬਾਅਦ ਛੋਟੇ-ਮੋਟੇ ਕਰਜ਼ੇ ਲੈਣ ਦੇ ਲਈ ਤੁਹਾਨੂੰ ਕਿਸੇ ਵੀ ਏਜੰਟ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਸੇ ਵੀ ਤੁਹਾਨੂੰ ਬੈਂਕ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਿਰਫ ਆਪਣੇ ਮੋਬਾਈਲ ਦੇ ਜ਼ਰੀਏ ਹੀ ਛੋਟੇ-ਮੋਟੇ ਕਰਜ਼ੇ ਲੈ ਸਕੋਗੇ। ਸ਼ਕਤੀਕਾਂਤਾ ਦਾਸ ਨੇ ਕਿਹਾ ਕਿ ਪੂਰੇ ਭਾਰਤ ਵਿੱਚ ਜਲਦੀ ਹੀ ULI ਨੂੰ ਲਾਂਚ ਕਰ ਦਿੱਤਾ ਜਾਏਗਾ। ਇਸ ਦੇ ਲਈ ਇੱਕ ਐਪ ਲਾਂਚ ਕੀਤੀ ਜਾਏਗੀ। ਇਸ ਐਪ ਦੇ ਜ਼ਰੀਏ ਤੁਸੀਂ ਛੋਟੇ-ਮੋਟੇ ਕਰਜ਼ੇ ਲੈ ਸਕੋਗੇ। ਸ਼ਕਤੀਕਾਂਤਾ ਦਾਸ ਨੇ ਕਿਹਾ ਕਿ ਇਸ ਐਪ ਦਾ ਖਾਸ ਕਰਕੇ ਪਿੰਡਾਂ ਦੇ ਵਿੱਚ ਫਾਇਦਾ ਮਿਲੇਗਾ, ਜਿੱਥੋਂ ਪਿੰਡਾਂ ਵਾਲਿਆਂ ਨੂੰ ਸ਼ਹਿਰਾਂ ਦੇ ਵਿੱਚ ਜਾ ਕੇ ਕਈ ਕਈ ਘੰਟੇ ਬਰਬਾਦ ਕਰਨੇ ਪੈਂਦੇ ਨੇ ਬੈਂਕਾਂ ਦੇ ਵਿੱਚ। ਉੱਥੇ ਹੀ ਕਈ ਵਾਰ ਅਜਿਹੇ ਲੋਕ ਟੱਕਰ ਜਾਂਦੇ ਨੇ ਜਿਹੜੇ ਫਰਾਡ ਕਰਦੇ ਨੇ, ਜਿਹੜੇ ਕਿ ਠੱਗੀ ਮਾਰਦੇ ਨੇ ਲੋਕਾਂ ਦੇ ਨਾਲ, ਛੋਟੇ-ਮੋਟੇ ਕਰਜ਼ੇ ਦਿਵਾਉਣ ਦੇ ਨਾਮ ਦੇ ਉੱਪਰ ਵੱਡੀਆਂ ਕਮਿਸ਼ਨਾਂ ਉਹਨਾਂ ਤੋਂ ਲੈ ਜਾਂਦੇ ਨੇ। ਤਾਂ ਇਸ ਗੱਲ ਦੀ ਜ਼ਰੂਰਤ ਨਹੀਂ ਰਹੇਗੀ, ਵਿਚਕਾਰੋਂ ਦਲਾਲਾਂ ਨੂੰ ਬਿਲਕੁਲ ਖਤਮ ਕੀਤਾ ਜਾਏਗਾ। ਸਿੱਧਾ ਤੁਸੀਂ ULI ਦੇ ਥਰੂ ਛੋਟੇ ਕਰਜ਼ੇ ਲੈ ਸਕੋਗੇ। ਸ਼ਕਤੀਕਾਂਤਾ ਦਾਸ ਨੇ ਦੱਸਿਆ ਕਿ ਇੱਕ ਐਪ ਦੇ ਜ਼ਰੀਏ ਜਦੋਂ ਵੀ ਤੁਹਾਨੂੰ ਜ਼ਿੰਦਗੀ ਦੇ ਛੋਟੇ-ਮੋਟੇ ਕੰਮਾਂ ਦੇ ਲਈ ਉਧਾਰ ਦੀ ਜ਼ਰੂਰਤ ਪਵੇਗੀ, ਤਾਂ ਤੁਸੀਂ ਇਸ ULI app ਦੇ ਥਰੂ ਉਧਾਰ ਲੈ ਸਕੋਗੇ। ਇਸ ਐਪ ਦੇ ਜ਼ਰੀਏ ਜਿੱਥੇ ਤੁਹਾਨੂੰ ਉਧਾਰ ਲੈਣ ਦੇ ਲਈ ਬੈਂਕਾਂ ਦੇ ਚੱਕਰ ਕੱਟਣ ਤੋਂ ਨਿਜਾਤ ਮਿਲੇਗੀ, ਉੱਥੇ ਹੀ ਵੱਡੀ ਗਿਣਤੀ ਵਿੱਚ ਜੋ ਡਾਕੂਮੈਂਟ ਜਮ੍ਹਾਂ ਕਰਵਾਉਣੇ ਪੈਂਦੇ ਸੀ, ਉਹ ਵੀ ਨਹੀਂ ਕਰਾਉਣੇ ਪੈਣਗੇ, ਕਿਉਂਕਿ ਜਿਵੇਂ ਅਸੀਂ ਜਾਣਦੇ ਹਾਂ ਕਿ ਆਧਾਰ ਕਾਰਡ ਦੇ ਜ਼ਰੀਏ ਸਰਕਾਰ ਨੇ ਪਹਿਲਾਂ ਤੋਂ ਹੀ ਸਾਡੇ ਬੈਂਕ ਖਾਤੇ ਲਿੰਕ ਕੀਤੇ ਹੋਏ ਹਨ ਤੇ ਨਾਲ ਹੀ ਸਾਡੇ ਕੋਲ ਅੱਜ ਦੇ ਸਮੇਂ ਦੇ ਉੱਪਰ ਕੀ ਜਾਇਦਾਦ ਹੈ, ਕੀ ਸਾਡੇ ਕੋਲ ਪ੍ਰਾਪਰਟੀ ਹੈ, ਉਹ ਸਾਰੀ ਦਾ ਰਿਕਾਰਡ ਸਰਕਾਰ ਕੋਲ ਇੱਕ ਨੰਬਰ ਦੇ ਵਿੱਚ ਹੈ। ਆਧਾਰ ਕਾਰਡ ਦੇ ਜ਼ਰੀਏ ਹੀ ਉਹ ਸਾਰੀ ਤੁਹਾਡੀ ਐਪ ਹੈ, ਉਸ ਦੇ ਨਾਲ ਜੋੜਿਆ ਜਾਏਗਾ। ਐਪ ਦੇ ਨਾਲ ਜੋੜਨ ਤੋਂ ਬਾਅਦ ਤੁਹਾਨੂੰ ਉਹ ਸੌਖਾ ਕਰ ਦਿੱਤਾ ਜਾਏਗਾ ਕਰਜ਼ਾ ਲੈਣਾ ਜਾਂ ਉਧਾਰ ਲੈਣਾ। ਇਸ ਪ੍ਰੋਜੈਕਟ ਦੇ ਉੱਪਰ ਪਿਛਲੇ 1 ਸਾਲ ਤੋਂ ਲਗਾਤਾਰ ਕੰਮ ਚੱਲ ਰਿਹਾ ਹੈ ਅਤੇ ਜਲਦੀ ਹੀ ਰਸਮੀ ਤੌਰ ਤੇ ਇਸ ਨੂੰ ਪੂਰੇ ਭਾਰਤ ਦੇ ਵਿੱਚ ਲਾਂਚ ਕੀਤਾ ਜਾ ਰਿਹਾ ਹੈ।